Dainik Savera News ਵੇਖਣ ਵਾਲੇ ਸਭ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ BJP ਦੇ ਜਿਹੜੇ ਆ ਆਗੂ ਅਰੈਸਟ ਕੀਤੇ ਗਏ ਨੇ ਪੰਜਾਬ ਸਰਕਾਰ ਵੱਲੋਂ, ਹੁਣ ਸਾਡੇ ਨਾਲ ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ BJP ਪੰਜਾਬ ਕਾਰਜਕਾਰੀ ਮੈਂਬਰ ਮੌਜੂਦ ਨੇ ਸਾਡੇ ਨਾਲ Surinder Judge ਜੀ, ਵਿਧਾਨ ਸਭਾ ਹਲਕਾ ਟਾਂਡਾ ਤੋਂ, ਤੇ ਸਾਨੂੰ ਆਪਾਂ ਹੁਣ ਗੱਲਬਾਤ ਕਰਾਂਗੇ ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ। ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ। ਅੱਜ ਪਹਿਲਾਂ ਤਾਂ ਮੈਂ ਤੁਹਾਡਾ ਅਰਜੁਨ ਜੀ ਧੰਨਵਾਦ ਕਰਦਾ ਤੁਹਾਡਾ Dainik Savera ਟੀਵੀ ਚੈਨਲ ਦਾ। ਅੱਜ ਲੋਕਤੰਤਰ ਦੀ ਬੜੀ ਵੱਡੀ ਹੱਤਿਆ ਹੋਈ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਲੋਕਾਂ ਨੂੰ ਜੋ ਕੇਂਦਰ ਸਰਕਾਰ ਦੀਆਂ ਸਹੂਲਤਾਂ ਲਈ ਉਹ ਕੈਂਪ ਪਿੰਡਾਂ ਵਿੱਚ ਲਗਾਏ ਜਾ ਰਹੇ ਆ। BJP ਤਾਂ ਵੈਸੇ ਹੀ ਜਿਹੜੀ ਇੱਕ ਅੰਤੋਦਿਆ ਤੇ ਕੰਮ ਕਰਦੀ ਆ ਵੀ ਜਿਹੜਾ ਹੇਠਲੇ ਪਾਇਦਾਨ ਤੇ ਜਾਂ ਜਿਹੜਾ ਲਾਸਟ ਲਾਈਨ ਵਿੱਚ ਬੈਠਾ ਵਿਅਕਤੀ ਆ, ਉਹਦੇ ਵਾਸਤੇ ਜਿਹੜੀ ਆ ਸੈਂਟਰ ਸਰਕਾਰ ਦੀ ਕੋਈ ਵੀ ਸਕੀਮ, ਚਾਹੇ ਉਹ ਬਿਜਲੀ, ਪਾਣੀ, ਜੋ ਵੀ ਜਿੰਨੀਆਂ ਵੀ ਸਕੀਮਾਂ, ਚਾਹੇ ਉਹ ਆਟਾ ਦਾਲ ਸਕੀਮ ਹੋਵੇ ਜਾਂ ਚਾਹੇ ਉਹ ਈ ਸ਼ਰਮ ਕਾਰਡ ਹੋਵੇ, ਚਾਹੇ ਉਹ ਜਿਹੜੀ ਸੈਂਟਰ ਦੀ ਆਯੁਸ਼ਮਾਨ ਕਾਰਡ ਹੋਵੇ, ਉਜਵਲਾ ਯੋਜਨਾ ਹੋਵੇ, ਕਿਸਾਨ ਨਿਧੀ ਯੋਜਨਾ ਹੋਵੇ, ਜਾਂ ਜਿਹੜੇ ਕੱਚੇ ਮਕਾਨਾਂ ਦੀ ਜਿਹੜੀ ਉਹ ਛੱਤ ਦੀ ਉਸਾਰੀ, ਉਹਨਾਂ ਦੀ ਉਸਾਰੀ ਦਾ ਹੋਵੇ, ਜਾਂ ਜਿਹੜੇ ਘਰਾਂ ਦੇ ਵਿੱਚ ਜਿਹੜਾ ਲੈਟਰਿੰਗਾਂ ਦਾ ਹੈਗਾ, ਉਹ ਕਾਫੀ ਕਈ ਸਕੀਮਾਂ ਆ, ਮਤਲਬ ਗਿਣਤੀ ਨਹੀਂ ਹੈਗੀ ਜਿਹੜੀ ਸੈਂਟਰ ਸਰਕਾਰ ਵੱਲੋਂ ਚੱਲਦੀਆਂ। ਔਰ ਅੱਜ ਆਮ ਆਦਮੀ ਪਾਰਟੀ ਦੀ ਮਾਨਸਿਕਤਾ ਦੇਖ ਲਓ ਵੀ ਉਹ ਐਡੀ ਬੁਖਲਾ ਗਈ, ਪੁਲਿਸ ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਮਤਲਬ ਕਿ ਆਰਡਰ ਕਰ ਦਿੱਤੇ। ਮੈਂ ਤਾਂ ਵੈਸੇ ਅੱਜ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਭਾਈ ਜਿੰਨੇ ਵੀ ਅਫਸਰ ਆ, ਜਿੰਨੇ ਵੀ ਮੁਲਾਜ਼ਮ ਆ, ਥੋੜਾ ਹੋਸ਼ 'ਚ ਆਓ। ਇਹ ਨਾ ਹੋਵੇ ਹਮ ਤੋਂ ਡੂਬੇ ਹੈ ਸਨਮ ਤੁਮਕੋ ਵੀ ਲੈ ਡੂਬੇਂਗੇ, ਕਿਉਂਕਿ ਸਰਕਾਰ ਤਾਂ ਪਤਾ ਨਹੀਂ ਸਾਲ ਹੈਗਾ ਆ, 6 ਮਹੀਨੇ ਹੈਗੀ ਆ ਜਾਂ 1.5 ਸਾਲ, ਜੋ ਵੀ ਆ, ਚਲੋ ਸਾਲ ਸਵਾ ਸਾਲ ਰਹਿ ਗਿਆ ਆ, ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਤੁਸੀਂ ਐਡਾ ਧੱਕਾ ਨਾ ਕਰੋ। ਔਰ ਧੱਕਾ ਵੀ ਕਿਹਦੇ ਨਾਲ? BJP ਲੀਡਰ ਅਰੈਸਟ ਹੋ ਗਏ ਆ, ਉਹਨਾਂ ਦਾ ਕਸੂਰ ਕੀ ਸੀਗਾ? ਉਹ ਪੰਜਾਬ ਦੇ ਲੋਕਾਂ ਤੱਕ ਜਿਹੜੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਦਾ ਲਾਭ ਪਹੁੰਚਾਉਣਾ ਚਾਹੁੰਦੇ ਸੀਗੇ ਕੈਂਪ ਲਗਾ ਕੇ, ਕੈਸੀ ਜ਼ਬਰਦਸਤੀ ਹੈ ਇਹ ਜਿਹੜਾ ਸਿੱਧਾ ਸਿੱਧਾ ਪੰਜਾਬ ਦੇ ਨਾਲ, ਪੰਜਾਬ ਦੀ ਜਨਤਾ ਦੇ ਨਾਲ, ਪੰਜਾਬ ਦੇ ਆਵਾਮ ਦੇ ਨਾਲ।
ਸਿੱਧਾ ਹੀ ਸਿੱਧਾ ਇਹ ਜਿਹੜਾ ਧੋਖਾ ਆ, ਇਹ ਆ ਬਦਲਾਅ, ਇਹ ਜਿਹੜਾ ਆਮ ਆਦਮੀ ਪਾਰਟੀ ਦਾ ਕਾਫੀ ਦਿਨਾਂ ਤੋਂ ਦਿਸ ਰਿਹਾ। ਔਰ ਇੱਥੇ ਗੱਲ ਮੈਂ ਤੁਹਾਨੂੰ ਹੋਰ ਐਡ ਔਨ ਕਰ ਦਿੰਦਾ ਵੀ ਪਿਛਲੇ ਦਿਨੀਂ ਜਿਹੜਾ ਇਹਨਾਂ ਸਿਸੋਡੀਆ ਹੈਗਾ, ਜਿਹੜਾ ਸਿੱਖਿਆ ਮੰਤਰੀ ਵੀ ਕਹਿੰਦੇ ਰਿਹਾ ਹੈਗਾ ਦਿੱਲੀ ਦਾ, ਉਹ ਦਿੱਲੀ ਤੋਂ ਭਗੌੜੇ, ਆਪਾਂ ਪੰਜਾਬ ਦੇ ਸਾਰੇ ਲੋਕ, ਮੈਂ ਨਹੀਂ ਕਹਿੰਦਾ, ਪੰਜਾਬ ਦੀ ਜਨਤਾ ਕਹਿੰਦੀ ਵੀ ਇਹ ਦਿੱਲੀ ਦੇ ਭਗੌੜੇ ਲੋਕ ਆ। ਤੇ ਉਹ ਭਗੌੜਿਆਂ ਦੇ ਪਿੱਛੇ ਸਾਡੀ ਮਾਨ ਸਰਕਾਰ ਵੀ ਜਿਹੜੀ ਆ, ਮੈਨੂੰ ਲੱਗਦਾ ਵੀ ਮਾਨ ਸਾਹਿਬ ਨੇ ਵੀ ਜਿਹੜੀ ਸਰਕਾਰ ਪੰਜਾਬ ਦੀ ਆ ਉਹ ਗਿਰਵੀ ਰੱਖ ਦਿੱਤੀ ਆ, ਠੇਕੇ ਤੇ ਦੇ ਦਿੱਤੀ ਆ। ਔਰ ਉਹਨਾਂ ਦੇ ਪਿੱਛੇ ਸਿਸੋਦੀਆ ਦਾ ਪਿੱਛੇ ਜੇ ਬਿਆਨ ਤੁਸੀਂ ਸੁਣਿਆ, ਸਾਮ ਦਾਮ ਦੰਡ ਵਿੱਚ ਅਸੀਂ ਇਲੈਕਸ਼ਨ ਜਿੱਤਣੀ 27 ਦੀ, ਸਾਮ ਦਾਮ ਦੰਡ ਵੇਦ, ਲੜਾਈ ਝਗੜਾ ਕੁੱਟ ਮਾਰ ਜਿੱਦਾਂ ਵੀ ਬਾਈ ਹੁੱਕ ਬਾਈ ਕਰੁੱਕ ਅਸੀਂ ਇਲੈਕਸ਼ਨ ਜਿੱਤਣੀ ਆ। ਤੇ ਉਹਦੇ ਜਿਹੜੇ ਆ ਟ੍ਰੇਲਰ ਜਿਹੜੇ ਆ, ਮੈਨੂੰ ਲੱਗਦਾ ਵੀ ਉਹ ਆਉਣੇ ਜਿਹੜੇ ਸ਼ੁਰੂ ਹੋ ਗਏ ਹਨਾ। ਅੱਜ ਦਾ ਜਿਹੜਾ ਇਹ ਘਟਨਾ ਵੀ ਆ, ਉਹ ਵੀ ਇਹੀ ਆ, ਪੰਜਾਬ ਦੇ ਲੋਕਾਂ ਨੂੰ ਤੰਗ ਕਰਸ਼ਾ ਕੀ ਚਾਹੁੰਦੀ ਆ BJP? BJP ਜਾਂ ਮਾਨਿਆ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸੁਪਨਾ ਜਾਂ ਕੇਂਦਰ ਦਾ ਸੁਪਨਾ ਸਾਡੀ ਭਾਜਪਾ ਸਰਕਾਰ ਦਾ, ਉਹ ਇਹ ਆ ਵੀ ਹਰ ਕਿਸਾਨ ਨੂੰ, ਹਰ ਗਰੀਬ, ਹਰ ਦਲਿਤ ਨੂੰ, ਹਰ ਛੋਟੇ ਦੁਕਾਨਦਾਰ ਨੂੰ, ਮਤਲਬ ਹਰ ਛੋਟੇ ਕਾਰੋਬਾਰੀ ਨੂੰ, ਹਰ ਮਜ਼ਦੂਰ ਨੂੰ ਇਹ ਜਿਹੜੀ ਆ ਸੈਂਟਰ ਸਰਕਾਰ ਦੀ ਜਿਹੜੀ ਸਕੀਮ ਆ ਉਹਦਾ ਲਾਭ ਮਿਲੇ। ਅੱਜ ਜੋ ਇਹਨਾਂ ਨੇ ਕੀਤਾ ਆ, ਇਹ ਲੋਕ ਤਾਂ ਮੈਂ ਕਹਿੰਦਾ ਇਹ ਐਮਰਜੈਂਸੀ ਵਰਗਾ ਮਾਹੌਲ ਜਿਹੜਾ ਪੰਜਾਬ 'ਚ ਬਣਾਉਣਾ ਚਾਹੁੰਦੇ ਆ। ਤੇ ਪਹਿਲੀ ਗੱਲ ਤਾਂ ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ, ਭਗਵੰਤ ਮਾਨ ਜੀ, ਚਾਹੀਦਾ ਤਾਂ ਤੁਹਾਨੂੰ ਆ, ਤੁਸੀਂ ਪੰਜਾਬ ਦੇ ਮੁਖੀ ਹੋ ਇਸ ਟਾਈਮ। ਮੈਂ ਬੇਨਤੀ ਕਰਦਾ ਤੁਹਾਨੂੰ ਕਿ ਥੋੜ੍ਹੀ ਜਿਹੀ ਆਪਣੀ ਬੁੱਧੀ ਨੂੰ ਜਿਹੜੀ ਆ ਕਾਇਮ ਰੱਖੋ, ਤੁਸੀਂ ਉਹਨਾਂ ਪਿੱਛੇ ਨਾ ਲੱਗੋ। ਉਹਨਾਂ ਨੇ ਉਹ ਪਹਿਲਾਂ ਦਿੱਲੀਓਂ ਭੱਜੇ, ਜੇ ਪੰਜਾਬ ਹਾਰ ਗਏ ਤਾਂ ਪਤਾ ਨਹੀਂ ਉਹਨਾਂ ਨੇ ਕਿੱਥੇ ਭੱਜ ਜਾਣਾ। ਤੁਸੀਂ ਯਾਰ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰਕੇ ਆਏ ਸੀ, ਬੜੇ ਵੱਡੇ ਵੱਡੇ ਵਾਅਦੇ ਕਰਕੇ ਆਏ ਸੀ। ਤੁਸੀਂ ਪੰਜਾਬ ਦੀ ਜਨਤਾ ਦੀ ਸੁਣਨੀ ਹੈ ਕਿ ਦਿੱਲੀ ਵਾਲਿਆਂ ਦੀ ਸੁਣਨੀ ਹੈ? ਕੈਸੇ ਤੁਸੀਂ ਫਿਰ ਤਾਂ ਤੁਹਾਡੀ ਬਣ ਗਈ ਆ। ਮੈਨੂੰ ਤਾਂ ਵੈਸੇ ਪਿੱਛੇ ਜਿਹੇ ਭਗਵੰਤ ਮਾਨ ਜੀ ਦਾ ਇੱਕ ਬਿਆਨ ਆਇਆ ਸੀ 15 ਅਗਸਤ ਦੇ ਨੇੜੇ ਤੇੜੇ ਵੀ ਲਓ ਜੀ ਇਹ ਆਜ਼ਾਦੀ ਨਹੀਂ ਆ, ਮਤਲਬ ਉਹਨਾਂ ਨੂੰ 15 ਅਗਸਤ ਜਿਹੜਾ ਆਜ਼ਾਦੀ ਦਾ ਦਿਹਾੜਾ ਉਹ ਆਜ਼ਾਦੀ ਨਹੀਂ ਲੱਗਦੀ। ਉਹਦਾ ਕਾਰਨ ਇੱਕ ਇਹ ਵੀ ਆ ਵੀ ਉਹਨਾਂ ਦੀ ਮਾਨਸਿਕਤਾ, ਉਹਨਾਂ ਨੂੰ ਪ੍ਰੈਸ਼ਰਾਈਜ਼ ਇੰਨਾ ਕੀਤਾ ਹੋਇਆ, ਉਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੁੰਦਾ। ਇਹ ਉਹਨਾਂ ਦੇ ਇਹ ਸ਼ਬਦ ਅੱਜ ਮੈਨੂੰ ਲੱਗਦਾ ਵੀ ਉਹਨਾਂ ਦੇ ਇਹ ਸ਼ਬਦ ਜਿਹੜੇ ਅੱਜ ਵੀ ਹੋਇਆ ਉਹ ਗੁਲਾਮੀ ਦਾ ਸੰਕੇਤ ਦੇ ਰਹੇ ਵੀ ਮੈਂ ਜਿਹੜਾ ਆ ਮੈਂ ਆਜ਼ਾਦ ਨਹੀਂ ਹੋਇਆ। ਪੰਜਾਬ ਦੀ ਜਨਤਾ ਆਜ਼ਾਦ ਆ, ਤੁਸੀਂ ਦੇਖਿਆ ਹਰ ਜਗ੍ਹਾ, ਹਰ ਸਕੂਲ 'ਚ, ਹਰ ਜਗ੍ਹਾ ਹੀ ਜਿਹੜੇ ਆ ਪੰਜਾਬ ਆਜ਼ਾਦੀ ਦਾ ਦਿਹਾੜਾ ਮਨਾਇਆ। ਪਰ ਮੈਨੂੰ ਲੱਗਦਾ ਭਗਵੰਤ ਮਾਨ ਜੀ ਵੀ ਜਿਹੜਾ ਆ ਉਹ ਉਹਨਾਂ ਦੇ ਅੰਡਰ ਪ੍ਰੈਸ਼ਰ ਕੰਮ ਕਰ ਰਹੇ ਆ, ਉਹਨਾਂ ਦੇ ਪੂਰੀ ਗੁਲਾਮੀ ਦੀ ਜਿਹੜੀ ਉਹਨਾਂ ਦੇ ਗਲ 'ਚ ਇਹਨਾਂ ਨੇ ਜੰਜੀਰ ਪਾਤੀ ਹੋਈ ਆ, ਔਰ ਇਸ ਹਿਸਾਬ ਨਾਲ ਉਹ ਸ਼ਬਦ ਵੀ ਇੱਦਾਂ ਦੇ ਵਰਤ ਰਹੇ ਆ।
ਸਰ, ਦੇਖਿਆ ਜਾਵੇ ਕਿ ਤੁਹਾਡੀ ਜਿਹੜੀ ਅਗਲੀ ਰਣਨੀਤੀ ਕੀ ਹੈ ਜੇ ਤੁਹਾਡੇ ਆਗੂਆਂ ਨੂੰ ਨਹੀਂ ਛੱਡਿਆ ਜਾਂਦਾ?
ਦੇਖੋ ਜੀ, ਪਹਿਲੀ ਗੱਲ ਤਾਂ ਇੱਕ ਆ ਅਸੀਂ BJP ਦੇ ਜੁਝਾਰੂ ਵਰਕਰ ਆ, ਅਸੀਂ ਹਰ ਸੰਤਾਪ ਹੰਢਾਇਆ। ਅਸੀਂ 2 ਤੋਂ 300 ਕਿੰਨੇ 305 ਤੇ, ਠੀਕ ਹੈ ਜੀ, ਪਹੁੰਚੇ ਤੇ ਅਸੀਂ ਜਿਹੜਾ ਆ ਪੰਜਾਬ ਵੀ 27 ਚ ਜਿੱਤਣਾ ਹੈ। ਇਹ ਜੋ ਮਰਜ਼ੀ, ਜੋ ਮੈਂ ਕਹਿੰਦਾ ਸਾਡੇ ਗੋਲੀਆਂ ਵੀ ਮਾਰ ਦੇਣ, ਜੋ ਮਰਜ਼ੀ ਸਾਨੂੰ ਕਰ ਦੇਣ, ਅਸੀਂ ਪਿੱਛੇ ਹਟਣ ਵਾਲੇ ਨਹੀਂ ਆ। ਸਾਡੇ ਜਿਹੜੇ ਉਹ ਆਗੂ ਆ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਕੋਈ, ਠੀਕ ਹੈ ਜੀ। ਇਹਨਾਂ ਦੇ ਆਗੂਆਂ ਤੇ ਬੜੇ ਵੱਡੇ ਦੋਸ਼ ਆ, ਤੁਸੀਂ ਦੇਖਿਆ ਸਾਡੇ ਆਗੂ ਤੇ ਕਿਸੇ ਇਹੋ ਜਿਹਾ ਦੋਸ਼ ਨਹੀਂ ਉਹਨਾਂ ਦਾ। ਮੈਂ ਤਾਂ ਦੱਸਿਆ ਪਹਿਲਾਂ ਹੀ ਕਿਹਾ ਤੁਹਾਨੂੰ, ਉਹਨਾਂ ਦਾ ਕਸੂਰ ਕੀ ਵੀ ਉਹ ਲੋਕਾਂ ਤੱਕ ਜਿਹੜੀਆਂ ਸੈਂਟਰ ਦੀਆਂ ਸਹੂਲਤਾਂ ਪਹੁੰਚਾਉਣਾ ਚਾਹੁੰਦੇ ਆ, ਗਰੀਬਾਂ ਤੱਕ ਜਿਹੜੀ ਸਹੂਲਤ ਪਹੁੰਚਾਉਣਾ ਚਾਹੁੰਦੇ ਆ। ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਕਿਹੋ ਜਿਹੇ ਹਾਲਾਤ, ਲੋਕਾਂ ਨੂੰ ਨਹੀਂ ਪਤਾ ਲੱਗਦਾ ਕਿਤੇ ਨਾ ਕਿਤੇ, ਲੋਕਾਂ ਨੂੰ, ਲੋਕ ਏਡੇ ਜਾਗਰੂਕ ਨਹੀਂ ਹੈਗੇ। ਤੇ ਸਿਰਫ ਜਾਗਰੂਕ ਹੀ ਕਰਦਾ ਲੋਕਾਂ ਦਾ, ਐਟ the spot ਜਿਹੜਾ ਆ ਈ ਸ਼ਰਮ ਕਾਰਡ ਬਣ ਜਾਣਾ ਆ, ਐਟ the spot ਜਿਹੜਾ ਕਿਸੇ ਦਾ ਵੀ ਕੋਈ ਜਿਹੜਾ ਕਾਰਡ ਆ ਉਹ ਬਣ ਜਾਣਾ ਆ, ਚਾਹੇ ਉਹਦਾ ਕੋਈ ਜਿਹੜੀ ਸੈਂਟਰ ਦੀ ਸਕੀਮ ਦਾ ਲਾਭ ਨਹੀਂ ਮੈਂ ਚਾਹੇ ਉਹਦੀ ਆਪਾਂ ਕਿਸਾਨ ਨਿਧੀ ਯੋਜਨਾ ਵਾਲਾ ਜਾਂ ਮਜ਼ਦੂਰਾਂ ਦੀ ਕੋਈ ਵੀ ਹੈਗੀ ਉਹਨਾਂ ਦੇ ਉਜਵਲਾ ਯੋਜਨਾ ਦਾ, ਉਹਨਾਂ ਦਾ ਮਤਲਬ ਹਰ ਜਿਹੜਾ ਮੌਕੇ ਤੇ ਉੱਥੇ ਕਾਫੀ ਅਫਸਰ ਆ ਜਾਂਦੇ ਆ, ਸਾਡੇ BJP ਦੇ ਵੀ ਹੁੰਦੇ, ਮਤਲਬ ਮਿੰਟੋ ਮਿੰਟੀ ਜਿਹੜਾ ਉਹ ਕਿਸੇ ਬੰਦੇ ਦਾ ਪਿੰਡ ਦੇ ਵਿੱਚ ਜਿਹੜਾ ਬੰਦਾ ਸ਼ਹਿਰ ਤੱਕ ਨਹੀਂ ਜਾ ਸਕਦਾ, ਉਹਦਾ ਕੰਮ ਹੋ ਜਾਣਾ ਤੇ ਫਾਇਦਾ ਹੀ ਕਰ ਰਹੇ ਨਾ ਉਹ, ਕਸੂਰ ਤਾਂ ਉਹਨਾਂ ਦਾ ਕੋਈ ਨਾ। ਅਸੀਂ ਤਾਂ ਜੀ ਜਾਨ ਨਾਲ, ਇਹਨਾਂ ਦੀ ਜੁਰਤ ਕੀ ਆ ਸਾਡੇ ਆਗੂਆਂ ਨੂੰ ਡੱਕ ਲੈਣਾ ਉਹ। ਅਸੀਂ ਜਿੱਥੇ ਤੱਕ ਸਾਨੂੰ ਵੀ ਅਸੀਂ ਸੜਕਾਂ ਤੇ ਉਤਰਨਾ, ਸਾਨੂੰ ਸੰਘਰਸ਼ ਕਰਨੇ ਆਉਂਦੇ ਆ, ਅਸੀਂ ਕਰਾਂਗੇ, ਡਟ ਕੇ ਕਰਾਂਗੇ।
ਤੁਹਾਨੂੰ ਅਗਲੀ ਕੋਈ ਕਾਲ ਵੀ ਆਈ ਹੈ ਕਿ ਪੁਤਲੇ ਫੂਕੇ ਜਾਣ?
ਹਾਂ, ਕੱਲ ਅਸੀਂ ਪੁਤਲਾ ਫੂਕ ਰਹੇ ਹਾਂ। ਅਸੀਂ ਸਮੂਹਿਕ ਤੌਰ ਤੇ ਸਾਡਾ ਵਿਧਾਨ ਸਭਾ ਖੇਤਰ ਜਿਹੜਾ ਟਾਂਡਾ ਆ, ਉਹਦੇ ਵਿੱਚ ਅਸੀਂ ਟਾਂਡੇ ਸ਼ਹਿਰ ਦੇ ਵਿੱਚ ਕੱਲ ਪੁਤਲਾ ਫੂਕਣਾ। ਸਾਰੇ ਅਸੀਂ ਇਕੱਠੇ ਹੋ ਕੇ, ਜਿੰਨੇ ਵੀ ਸਾਡੇ BJP ਦੇ ਵਰਕਰ ਆ, ਜਿੰਨੇ ਵੀ ਸਾਡੇ ਆਗੂ ਸਾਹਿਬਾਨ, ਸਾਰੇ ਅਸੀਂ ਇਕੱਠੇ, ਅਸੀਂ ਇਕਜੁੱਟ ਆ। BJP ਮੋੜ ਭੁਲੇਖੇ ਕੱਢ ਦੇਣੇ ਉਹ ਸਾਰੇ ਆਪਣੇ ਮਨ ਵਿੱਚ। BJP Punjab ਦੀ ਜਿਹੜੀ ਆ, ਉਹ ਬੜੇ ਸਾਡੇ ਲੀਡਰ ਵੀ ਐਕਟਿਵ ਆ, ਅਸੀਂ ਸਾਰੇ ਵਰਕਰ ਵੀ ਵਧੀਆ, ਸਾਰੇ ਐਕਟਿਵ ਆ, ਕੋਈ ਏਡੀ ਗੱਲ ਨਹੀਂ। ਅਸੀਂ ਮੂੰਹ ਤੋੜ ਜਵਾਬ ਦੇਣਾ ਜਾਣਦੇ ਆ।
ਇਹ ਸਨ BJP ਦੇ ਪੰਜਾਬ ਕਾਰਜਕਾਰੀ ਮੈਂਬਰ ਸੁੰਦਰ ਜਾਜਾ ਜੀ, ਜਿਨ੍ਹਾਂ ਨੇ ਦੱਸਿਆ ਕਿ ਸਾਡੇ ਜਿਹੜੇ ਆਗੂ ਨੇ ਪਿੰਡਾਂ ਦੇ ਵਿੱਚ ਜਿਹੜੇ ਛੋਟੀਆਂ ਛੋਟੀਆਂ ਸਕੀਮਾਂ ਜਿਹੜੀਆਂ ਵਾ ਛੋਟੇ ਲੋਕਾਂ ਤੱਕ ਜਿਹੜੀਆਂ ਪਹੁੰਚਾਉਣਾ ਚਾਹੁੰਦੇ ਆ, ਤੇ ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਨਜ਼ਰਬੰਦ ਕੀਤਾ ਗਿਆ ਤੇ ਉਹਨਾਂ ਨੇ ਇਸ ਦੀ ਨਿਖੇਧੀ ਕੀਤੀ ਹੈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਕੱਲ੍ਹ ਨੂੰ ਜਦ ਕਿ 22 ਤਰੀਕ ਨੂੰ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਵਾ ਕੱਲ ਟਾਂਡੇ ਵਿਧਾਨ ਸਭਾ ਦੇ ਵਿੱਚ ਕੀਤਾ ਜਾਵੇਗਾ। Dainik Savera ਲਈ ਟਾਂਡਾ ਅੜਮੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।